ਟਰੱਕ ਯੂਨੀਅਨ ਭਵਾਨੀਗੜ੍ਹ ਦੇ ਪ੍ਰਧਾਨ ਨੇ ਤੋੜੀ ਚੁੱਪੀ, ਹੋਏ ਭਾਵੁਕ, ਚੁੱਕੀ ਸਹੁੰ।
ਸਾਡੇ ਤੇ ਬਾਰ-ਬਾਰ ਇਲਜ਼ਾਮ ਲੱਗ ਰਹੇ ਸੀ ਵੀ 55 ਲੱਖ ਰੁਪਈਆ ਦੇ ਕੇ ਇਹਨੇ ਪ੍ਰਧਾਨਗੀ ਲਈ ਹੈ।
ਮੈਂ ਮੇਰੇ ਬੇਟੇ ਨੂੰ ਲੈ ਕੇ ਰੋੜੇਵਾਲ ਸਾਹਿਬ ਪਹੁੰਚ ਗਿਆ, ਨਾਲ ਮੇਰਾ ਬੇਟਾ, ਨਾਲ ਘਰ ਵਾਲੀ ਹੈ ਮੇਰੇ। ਅਸੀਂ ਤਿੰਨੇ ਜਾਣੇ ਉਰੇ ਰੋੜੇਵਾਲ ਸਾਹਿਬ ਪਹੁੰਚ ਗਏ ਹਾਂ। MLA Narinder Kaur Bharaj ਦਾ ਅਸੀਂ ਉਰੇ ਵੇਟ ਕਰ ਰਹੇ 7 ਦਿਨ, ਜਿਹੜਾ ਅਸੀਂ ਕੱਲ੍ਹ ਉਹਨਾਂ ਨੂੰ ਕਿਹਾ ਸੀ ਵੀ ਇਨਸਾਫ ਤੁਸੀਂ ਕਹਿੰਦੇ ਹੋ ਵੀ ਮੈਂ ਸਹੁੰ ਖਾਂਦੇ ਕੁਛ ਵੀ ਕਰਦੇ ਹਾਂ, ਉਹ ਸਹੁੰ ਵਾਲਾ ਉਰੇ ਅੱਜ ਨਿਬੜ ਜੂਗਾ, ਉਰੇ ਆ ਜਾਣਾ MLA ਸਾਹਿਬ। ਹੁਣ ਉਹਨਾਂ ਦੀ ਅਸੀਂ 7 ਦਿਨ ਉਰੇ ਵੇਟ ਕਰਾਂਗੇ।
ਟਰੱਕ ਯੂਨੀਅਨ ਭਵਾਨੀਗੜ੍ਹ ਦੇ ਮਾਮਲੇ 'ਚ ਨਵਾਂ ਮੋੜ, ਨਵੇਂ ਬਣੇ ਪ੍ਰਧਾਨ ਨੇ ਵੀ ਚੁੱਕੀ ਸਹੁੰ ਤੇ ਹੋ ਗਏ ਭਾਵੁਕ।
ਸਾਡੀ ਯੂਨੀਅਨ ਦੀ ਸਾਰੀ ਸੰਸਥਾ ਬਾਬਾ ਸਿੱਧ ਨੂੰ ਨਾਗਰੇ ਵਾਲੇ ਨੂੰ ਮੰਨਦੀ ਹੈ ਜੀ। ਅਸੀਂ ਉਹਨਾਂ ਸਾਰੀ ਸੰਗਤ ਦੇ ਵਿੱਚ ਆ ਕੇ ਸਹੁੰ ਚੁੱਕੀ ਹੈ ਇੱਥੇ ਵੀ ਜੇ ਅਸੀਂ 55 ਲੱਖ ਦਾ ਸਾਡਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ ਕੋਈ 55 ਲੱਖ ਰੁਪਈਆ ਦਿੱਤਾ ਹੋਵੇ ਜਾਂ ਗੱਲਾਂ ਆ ਰਹੀਆਂ ਨੇ ਵੀ ਸੋਨੇ ਫੋਰਚੂਨਰ ਗੱਡੀ ਦਿੱਤੀ ਹੈ ਜੀ, ਵੀ ਇਹ ਗੱਲ ਦੀ ਮੈਂ ਸਹੁੰ ਚੱਕੀ ਹੈ ਇੱਥੇ ਬਾਬੇ ਸਿੱਧ ਦੇ ਆ ਕੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
55 ਲੱਖ ਅਤੇ ਫੋਰਚੂਨਰ ਦੇਣ ਦੇ ਲੱਗ ਰਹੇ ਦੋਸ਼ਾਂ ਨੂੰ ਨਕਾਰਿਆ।
ਸਹੁੰ ਚੁੱਕੀ ਆ ਤੇ ਸਾਡੀ ਯੂਨੀਅਨ ਨੂੰ ਬਾਰ-ਬਾਰ ਬਦਨਾਮ ਕਰਿਆ ਜਾ ਰਿਹਾ ਗੁੰਡਾ ਟੈਕਸ ਕਹਿ ਕੇ ਵੀ।
ਤੇ ਰਾਜਨੀਤਿਕ ਪਾਰਟੀਆਂ ਨੂੰ ਵੀ ਕੀਤੀ ਵੱਡੀ ਅਪੀਲ, ਸਾਡੀ ਯੂਨੀਅਨ ਨੂੰ ਨਾ ਕਰੋ ਬਦਨਾਮ।
ਸਾਡੇ ਇਸ ਰੁਜ਼ਗਾਰ ਨੂੰ ਇਸ ਤੇ ਤਰਸ ਖਾਓ, ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ।
ਟਰੱਕ ਯੂਨੀਅਨ ਭਵਾਨੀਗੜ੍ਹ ਦੇ ਲਗਾਤਾਰ ਸੋਸ਼ਲ ਮੀਡੀਆ ਤੇ ਚਰਚਾ ਵਿੱਚ ਰਹਿਣ ਕਾਰਨ, ਜਿਸ ਨੂੰ ਲੈ ਕੇ ਅੱਜ ਟਰੱਕ ਯੂਨੀਅਨ ਦੇ ਨਵੇਂ ਬਣੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਵੱਲੋਂ ਸਮੂਹ ਟਰੱਕ ਆਪਰੇਟਰਾਂ ਤੇ ਆਪਣੀ ਕਮੇਟੀ ਮੈਂਬਰਾਂ ਦੇ ਨਾਲ ਸ਼ਹੀਦ ਬਾਬਾ ਸਿੱਧ ਘੁਮਾਣ ਜੀ ਦੇ ਪਾਵਨ ਸਥਾਨ ਪਿੰਡ ਨਾਗਰਾ ਵਿਖੇ ਨਤਮਸਤਕ ਹੋਏ ਤੇ ਸਮੂਹ ਟਰੱਕ ਆਪਰੇਟਰਾਂ ਦੀ ਹਾਜ਼ਰੀ ਵਿੱਚ ਇਸ ਸਥਾਨ ਤੇ ਸਹੁੰ ਚੁੱਕੀ ਅਤੇ ਕਿਹਾ ਕਿ ਮੈਂ ਸਾਰੇ ਟਰੱਕ ਆਪਰੇਟਰਾਂ ਦੀ ਹਾਜ਼ਰੀ ਵਿੱਚ ਸਹੁੰ ਚੁੱਕਦਾ ਕਿ ਮੈਂ ਪ੍ਰਧਾਨਗੀ ਲਈ ਕਿਸੇ ਵੀ ਤਰ੍ਹਾਂ ਦੀ ਰਿਸ਼ਵਤ ਨਹੀਂ ਦਿੱਤੀ ਅਤੇ ਨਾ ਹੀ ਮੇਰੇ ਵੱਲੋਂ 55 ਲੱਖ ਦਿੱਤੇ ਗਏ ਨੇ ਤੇ ਨਾ ਹੀ ਫੋਰਚੂਨਰ ਗੱਡੀ ਦਿੱਤੀ ਗਈ ਹੈ, ਇਹ ਸਭ ਝੂਠ ਹੈ। ਇਸ ਮੌਕੇ ਭਾਵੁਕ ਹੁੰਦਿਆਂ ਨਵੇਂ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਨੇ ਸਮੂਹ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕੀਤੀ ਕਿ ਯੂਨੀਅਨ ਨੂੰ ਬਦਨਾਮ ਨਾ ਕਰੋ, ਕਿਉਂਕਿ ਇਸ ਯੂਨੀਅਨ ਦੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਗਰੀਬ ਪਰਿਵਾਰਾਂ ਦਾ ਗੁਜ਼ਾਰਾ ਚੱਲਦਾ ਹੈ।
ਵਿੱਕੀ ਜੀ, ਅੱਜ ਸਹੁੰ ਚੁੱਕੀ ਹੈ ਤੁਸੀਂ ਨਾਗਰੇ ਦਾ, ਕੀ ਕਹਿਣਾ ਚਾਹੁੰਦੇ?
ਅਸੀਂ ਜੀ ਸਾਡੇ ਤੇ ਬਾਰ-ਬਾਰ ਇਲਜ਼ਾਮ ਲੱਗ ਰਹੇ ਸੀ ਵੀ 55 ਲੱਖ ਰੁਪਈਆ ਦੇ ਕੇ ਇਹਨੇ ਪ੍ਰਧਾਨਗੀ ਲਈ ਹੈ ਤੇ ਅਸੀਂ ਸਾਡੀ ਯੂਨੀਅਨ ਸਾਰੀ ਇਸ ਸੰਸਥਾ ਨੂੰ ਮੰਨਦੀ ਆ ਬਾਬੇ ਸਿੱਧਾ ਨਾਗਰਾ ਜੀ ਨੂੰ। ਇੱਥੇ ਮੈਂ ਇਹਨਾਂ ਦੀ ਹਾਜ਼ਰੀ 'ਚ ਸਹੁੰ ਚੁੱਕੀ ਆ ਤੇ ਸਾਡੀ ਯੂਨੀਅਨ ਨੂੰ ਬਾਰ-ਬਾਰ ਬਦਨਾਮ ਕਰਿਆ ਜਾ ਰਿਹਾ ਗੁੰਡਾ ਟੈਕਸ ਕਹਿ ਕੇ ਵੀ। ਅਸੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਨਜੀਤ ਸਿੰਘ ਕਾਕੇ ਨੂੰ ਵੀ ਵੀ ਵੀਰ ਬਣ ਕੇ ਇਸ ਨੂੰ ਬਦਨਾਮ ਨਾ ਕਰੋ, ਸਾਡੇ ਇਸ ਰੁਜ਼ਗਾਰ ਨੂੰ ਇਸ ਤੇ ਤਰਸ ਖਾਓ, ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ।
ਵਿੱਕੀ ਜੀ, ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ, 30 ਲੱਖ ਵੀ ਵਾਇਰਲ ਹੋ ਰਿਹਾ, 35 ਲੱਖ ਵੀ, ਫੋਰਚੂਨਰ ਗੱਡੀ, 55 ਲੱਖ, ਕੀ ਤੁਸੀਂ ਅੱਜ ਫਿਰ ਸਹੁੰ ਚੁੱਕਣ ਦਾ ਅਖੀਰ ਕੀ ਕਾਰਨ?
ਅਸੀਂ ਇਸੇ ਗੱਲ ਦੀ ਸਹੁੰ ਚੁੱਕੀ ਆ ਵੀ ਜਾਂ ਤਾਂ ਸਾਡਾ 55 ਲੱਖ ਦਾ ਕੋਈ ਵੀ ਸੌਦਾ ਹੋਇਆ ਹੋਵੇ, ਜਾਂ 55 ਲੱਖ ਰੁਪਏ ਦੀ ਕੋਈ ਫੋਰਚੂਨਰ ਲੈ ਕੇ ਦਿੱਤੀ ਹੋਵੇ, ਜਾਂ ਅਸੀਂ 55 ਲੱਖ ਰੁਪਈਆ ਦਿੱਤਾ ਹੋਵੇ, ਅਸੀਂ ਗੁਰੂ ਦੀ ਹਾਜ਼ਰ ਨਾਜ਼ਰ ਹੋ ਕੇ ਅਸੀਂ ਇਹ ਸਹੁੰ ਚੁੱਕੀ ਹੈ ਜੀ।
ਤਾਂ ਸਾਰੇ ਟਰੱਕ ਆਪਰੇਟਰ ਵੀਰ ਜਿਹੜੇ ਤੁਹਾਡੇ ਨਾਲ?
ਹਾਂਜੀ, ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਕੈਮਰਾਮੈਨ ਚੈੱਕ ਕਰ ਲਏ ਵੀ ਹਾਂ ਵੀ ਸਾਰੇ ਆਪਣੇ ਟਰੱਕ ਆਪਰੇਟਰ ਭਾਈ ਨੇ ਆਪਣੇ ਨਾਲ ਖੜੇ ਨੇ।
ਤਾਂ ਫਿਰ ਕਿਉਂ ਬਦਨਾਮ ਕਿਉਂ ਕੀਤਾ ਜਾ ਰਿਹਾ ਯੂਨੀਅਨ ਦਾ? ਲਗਾਤਾਰ ਸੋਸ਼ਲ ਮੀਡੀਆ ਤੇ ਮੀਮਸ ਤੱਕ ਤਿਆਰ ਕੀਤੇ ਜਾ ਰਹੇ ਨੇ ਪੈਸੇ ਨੂੰ।
ਇਹ ਤਾਂ ਜੀ ਹੁਣ ਉਹ ਜਾਣਦੇ ਨੇ ਜਾਂ ਉਹ ਪ੍ਰਮਾਤਮਾ ਜਾਣਦਾ ਉਹ ਕਿਉਂ ਸਾਡੇ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸਾਡੇ ਪਰਿਵਾਰ ਬਾਰੇ ਪੁੱਛ ਕੇ ਦੇਖ ਲਓ, ਅਸੀਂ ਕੋਈ ਵੀ ਐਸਾ ਸਾਡੇ ਤੇ ਅੱਜ ਤੱਕ ਇਲਜ਼ਾਮ ਨਹੀਂ ਲੱਗਿਆ ਸੀ, ਜੋ ਸਾਨੂੰ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਹੈ ਇਹ ਗੱਲਾਂ ਸੁਣ ਸੁਣ ਕੇ ਵੀ ਹਾਂ ਤੁਸੀਂ 55 ਲੱਖ ਵਾਲੇ ਨਜ਼ਰੀਏ ਨਾਲ ਲੋਕ ਸਾਨੂੰ ਦੇਖਣ ਲੱਗ ਗਏ ਵੀ ਇਹ ਗੱਲ 'ਚ ਬਿਲਕੁਲ ਸੱਚਾਈ ਨਹੀਂ ਹੈਗੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਹਾਂ ਵੀ ਇਸ ਸਾਨੂੰ ਬਖਸ਼ੋ ਇਸ ਗੱਲ।